ਤੂਫਾਨਾਂ ਦਾ ਸ਼ਾਹ ਸਵਾਰ ਕਰਤਾਰ ਸਿੰਘ ਸਰਾਭਾ, ਹਿੰਦੁਸਤਾਨ ਦੇਸ਼ ਦੀ ਆਜ਼ਾਦੀ ਦੇ ਲਈ ਜਿਸ ਨੇ ਜੰਗ ਲੜੀ, ਗਦਰ ਪਾਰਟੀ, ਗਦਰ ਲਹਿਰ ਦਾ ਮੋਹਰੀ ਕਰਤਾਰ ਸਿੰਘ ਸਰਾਭਾ, ਜਿਸ ਨੂੰ ਇਤਿਹਾਸਕਾਰ, ਇਤਿਹਾਸ, ਹਿੰਦੁਸਤਾਨ ਦੇ ਇਤਿਹਾਸ ਸੂਚੀਆਂ ਵਿੱਚ ਛੋਟਾ ਦਿਖਾਇਆ ਗਿਆ, ਜਿਸ ਬਾਰੇ ਬਹੁਤ ਹੀ ਗਲਤ ਅਨੁਮਾਨ ਲਗਾਇਆ ਗਿਆ, ਉਸ ਦੀ ਐਡੀ ਤਗੜੀ ਸ਼ਹਾਦਤ ਨੂੰ, ਸਿੱਖੀ ਸਪਿਰਿਟ ਨੂੰ ਉਹਦੇ ਨਾਲੋਂ ਅਲੱਗ ਕੀਤਾ ਗਿਆ। ਸੋ ਅੱਜ ਆਪਾਂ ਗੱਲ ਕਰਾਂਗੇ Punjab_Land ਦੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਨੂੰ ਉਸ ਦੇ ਜੀਵਨ, ਉਸ ਦੇ ਕਾਰਜ ਤੇ ਉਸ ਦੇ ਵਿੱਚ ਜਿਹੜੀ ਸਿੱਖੀ ਸਪਿਰਿਟ ਸੀ ਉਸ ਬਾਰੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਇੱਕ ਪ੍ਰਮਾਤਮਾ ਅਗਾੜੀ ਅਰਦਾਸ ਕੀਤੀ ਵੀ ਵੀਡੀਓ ਚੰਗੀ ਬਣ ਜੇ। ਮੇਰੇ ਅੰਦਰ ਇੱਕ ਡਰ ਸੀ ਵੀ ਉਸ ਸੂਰਬੀਰ ਯੋਧੇ ਦੀ ਮੈਂ ਗੱਲ ਕਰਨ ਜਾ ਰਿਹਾ ਵੀ ਕਿਤੇ ਕੁਝ ਗਲਤ ਨਾ ਬੋਲਿਆ ਜਾਵੇ, ਕੁਝ ਗਲਤ ਸੰਦੇਸ਼ ਮੈਸੇਜ ਨਾ ਚੱਲ ਜਾਵੇ। ਸੋ ਇਹ ਤਾਂ ਇੱਕ ਮੈਂ ਛੋਟੀ ਜਿਹੀ ਇੱਕ ਵੀਡੀਓ ਬਣਾਉਣ ਦੇ ਲਈ ਵੀ ਉਹਨਾਂ ਡਰ ਤੇ ਜਾਂ ਮੈਂ ਰੱਬ ਦਾ ਨਾਂ ਲੈ ਰਿਹਾ ਕਿ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਸੀ ਉਸ ਵਿੱਚ ਕਿੰਨੀ ਸਪਿਰਿਟ ਹੋਊ, ਕਿੱਡਾ ਤਗੜਾ ਉਸਨੇ ਕਾਰਜ ਕੀਤਾ ਗਦਰ ਪਾਰਟੀ ਲਈ, ਦੇਸ਼ ਦੀ ਆਜ਼ਾਦੀ ਦੇ ਲਈ। ਚੌਵੀ ਮਈ ਅਠਾਰਾਂ ਸੌ ਛਿਆਨਵੇਂ ਨੂੰ ਲੁਧਿਆਣੇ ਜ਼ਿਲ੍ਹੇ ਦੇ ਸਰਾਭਾ ਪਿੰਡ ਦੇ ਵਿੱਚ ਪੈਦਾ ਹੁੰਦਾ ਇਹ ਨੌਜਵਾਨ। ਜਦ ਇਹ ਨੌਜਵਾਨ ਪੰਜ ਸਾਲ ਦਾ ਸੀ ਤੇ ਸਿਰ ਤੋਂ ਬਾਪ ਦਾ ਸਾਇਆ ਚਲਿਆ ਜਾਂਦਾ। ਜਦੋਂ ਇਹ ਨੌਜਵਾਨ ਸੱਤ ਸਾਲ ਦਾ ਸੀ, ਸਿਰ ਤੋਂ ਮਾਤਾ ਦਾ ਵੀ ਸਾਇਆ ਚਲਿਆ ਜਾਂਦਾ। ਉਸ ਦੀ ਇੱਕ ਵੱਡੀ ਭੈਣ ਸੀ ਧੰਨ ਕੌਰ, ਜਿਸ ਨੂੰ ਉੱਨੀ ਸੌ ਸਤਵੰਜਾ ਦੇ ਵਿੱਚ ਜਦ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ ਤੇ ਉਹਨਾਂ ਵੱਲੋਂ ਉਹਨਾਂ ਦੀ ਪੈਨਸ਼ਨ ਲਾਈ ਗਈ ਤੇ ਲੁਧਿਆਣੇ ਦੇ ਵਿੱਚ ਜਦੋਂ ਸਰਾਭਾ ਜੀ ਦਾ ਬੁੱਤ ਲਾਇਆ ਗਿਆ ਤੇ ਉਹਨਾਂ ਦੀ ਜਿਹੜੀ ਭੈਣ ਵੱਡੀ ਸੀ ਧੰਨ ਕੌਰ, ਉਸਨੇ ਭਾਵੁਕ ਹੋ ਕੇ ਬੜੀ ਤਗੜੀ ਤਕਰੀਰ ਦਿੱਤੀ ਸੀ। ਸੋ ਕਰਤਾਰ ਸਿੰਘ ਸਰਾਭੇ ਦੀ ਜਿਹੜਾ ਬਚਪਨ ਸੀ ਇੱਕ ਮਾਂ-ਬਾਪ ਤੋਂ ਬਗੈਰ, ਸੋ ਉਸ ਦੀ ਪਰਵਰਿਸ਼ ਕੀਤੀ ਸੀ ਉਸ ਦੇ ਦਾਦਾ ਬਦਨ ਸਿੰਘ ਜੀ ਨੇ, ਜੋ ਕਿ ਇੱਕ ਬਹੁਤ ਹੀ ਸਿੱਖ ਆਗੂ ਸੀ ਤੇ ਉਹਨਾਂ ਦੇ ਘਰ ਦਾ ਮਾਹੌਲ ਇੱਕ ਸਿੱਖੀ ਮਾਹੌਲ ਸੀ। ਸਵੇਰੇ ਅੰਮ੍ਰਿਤ ਵੇਲੇ ਨਿਤਨੇਮ, ਪਾਠ, ਬਾਣੀਆਂ, ਸਿੱਖੀ ਨਾਲ ਜੁੜਿਆ ਹੋਇਆ ਪਰਿਵਾਰ ਸੀ ਤੇ ਸਹਿੰਦਾ ਪਰਿਵਾਰ ਸੀ, ਚੰਗਾ ਰੋਟੀ ਖਾਂਦਾ। ਉਹਦੇ ਤਿੰਨ ਚਾਚੇ ਸੀ, ਜਿਹੜੇ ਇੱਕ ਉਹਨਾਂ ਦੇ ਵਿੱਚੋਂ ਡਾਕਟਰ ਸੀ ਤੇ ਦੋ ਸਰਕਾਰੀ ਜੌਬ ਕਰਦੇ ਸੀ। ਸੋ ਪੜ੍ਹਿਆ ਲਿਖਿਆ ਪਰਿਵਾਰ ਸੀ।
ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਆਪਣੇ ਜਿਹੜੇ ਬਚਪਨ ਦੀ ਪ੍ਰਾਇਮਰੀ ਆਪਣੇ ਸਕੂਲ ਪਿੰਡ ਦੇ ਵਿੱਚੋਂ ਕੀਤੀ ਤੇ ਫਿਰ ਲਾਗੇ ਪਿੰਡ ਗੁੱਜਰਾਂਵਾਲਾ ਉਸ ਤੋਂ ਪੜ੍ਹਾਈ ਕੀਤੀ ਤੇ ਹਾਈ ਸਕੂਲ ਸੀ ਜਿਹੜਾ ਉਹ ਮਾਲਵਾ ਖਾਲਸਾ ਹਾਈ ਸਕੂਲ ਦੇ ਵਿੱਚੋਂ। ਸੋ ਉਹ ਸਕੂਲ ਵਿੱਚ ਪੜ੍ਹਦੇ ਸਮੇਂ ਵੀ ਉਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਬਹੁਤ ਸੀ। ਜਦੋਂ ਪ੍ਰਭਾਤ ਫੇਰੀਆਂ, ਨਗਰ ਕੀਰਤਨ, ਜੇ ਖਾਲਸਾ ਦਿਵਸ ਹੋਣੇ, ਵਿਸਾਖੀ ਆਉਣੀ, ਵੱਧ ਚੜ੍ਹ ਕੇ ਉਸਨੇ ਉਹਨਾਂ ਚੀਜ਼ਾਂ ਦੇ ਵਿੱਚ ਹਿੱਸਾ ਲੈਣਾ, ਨਗਰ ਕੀਰਤਨ, ਗੁਰਦੁਆਰਿਆਂ ਦੀ ਸੇਵਾ, ਪਾਠ ਬਾਬਿਆਂ ਦੀ। ਸੋ ਉਹ ਉਹਦੇ ਵਿੱਚ ਜਿਹੜੀ ਇੱਕ ਸਿੱਖੀ ਸਪਿਰਿਟ ਸੀ, ਉਹ ਸ਼ੁਰੂ ਤੋਂ ਬਚਪਨ ਉਸਦੇ ਘਰ ਤੋਂ ਹੀ ਆਈ। ਫਿਰ ਸਕੂਲ ਦਾ ਮਾਹੌਲ, ਉਸ ਦਾ ਆਲੇ ਦੁਆਲੇ ਦਾ ਮਾਹੌਲ, ਤੇ ਬਚਪਨ ਦੇ ਵਿੱਚ ਉਹ ਪੜ੍ਹਾਈ 'ਚੋਂ ਤਾਂ ਥੋੜ੍ਹਾ ਜਿਹਾ ਵੀਕ ਸੀ, ਪਰ ਉਹ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਉੱਨਤੀ ਕਰਦਾ ਸੀ। ਹਾਕੀ ਦੀ ਉਹਦੀ ਗੇਮ ਸੀ ਤੇ ਹਾਕੀ ਵੀ ਇਸ ਤਰ੍ਹਾਂ ਖੇਡਦਾ ਸੀ ਕਿ ਬਾਲ ਨੂੰ ਪਤਾ ਨਹੀਂ ਲੱਗਣ ਦਿੰਦਾ ਸੀ, ਕਿਸ ਤਰ੍ਹਾਂ ਘੁਮਾ ਦਿੰਦਾ ਸੀ। ਵੀ ਬਹੁਤ ਵਧੀਆ ਪੜ੍ਹਾਈ ਦੇ ਵਿੱਚ ਨਹੀਂ ਸੀ, ਭਾਵੇਂ ਖੇਡਾਂ ਦੇ ਵਿੱਚ ਸੀ। ਤੇ ਉਸਦੇ ਛੋਟੇ ਬਚਪਨ ਦੇ ਵਿੱਚ ਟਿਕ ਕੇ ਜਿੱਦਾਂ ਬਹਿ ਨਹੀਂ ਨਾ ਸਕਦੇ ਕਿ ਬੱਚੇ, ਉਸਦਾ ਇਸ ਤਰ੍ਹਾਂ ਦਾ ਹੁੰਦਾ ਸੀ ਵੀ ਟਿਕਣਾ ਨਹੀਂ ਆ, ਜਿੱਦਾਂ ਸਵਾਰ ਹੀ ਰਹਿਣਾ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ, ਇੱਦਾਂ ਕਰ ਲਈਏ। ਸੋ ਇੱਦਾਂ ਦਾ ਉਸਦਾ ਬਿਹੇਵੀਅਰ ਸੀ। ਚਲੋ ਜੀ, ਜਿਸ ਤਰ੍ਹਾਂ ਸਮਾਂ ਬੀਤਿਆ ਤੇ ਮਾਂ ਬਾਪ ਨਾ ਹੋਣ ਦੇ ਕਰਕੇ ਇੱਥੇ ਥੋੜ੍ਹਾ ਪੜ੍ਹਦਾ ਨਹੀਂ ਸੀ ਤੇ ਉਸਦਾ ਚਾਚਾ ਉੜੀਸਾ ਕਰਦਾ ਸੀ ਨੌਕਰੀ, ਉਹ ਉਹਨੂੰ ਉੜੀਸਾ ਨਾਲ ਲੈ ਗਏ। ਚਲੋ ਉੜੀਸਾ ਉਸਨੇ ਦਸਵੀਂ ਪਾਸ ਕੀਤੀ ਤੇ ਪੜ੍ਹਾਈ ਦੇ ਤੌਰ 'ਤੇ ਹੀ ਉਚੇਰੀ ਵਿੱਦਿਆ ਲੈਣ ਦੇ ਲਈ ਉਸਨੇ ਫਿਰ ਅਮੈਰੀਕਾ ਜਾਣ ਦਾ ਸੋਚਿਆ ਤੇ ਉਸ ਨੂੰ ਉਸਦੇ ਦਾਦਾ ਤੇ ਚਾਚਿਆਂ ਨੇ ਵੀ ਇਸ ਚੀਜ਼ ਦੀ ਹਾਮੀ ਦੇਤੀ ਵੀ ਤੂੰ ਅਮੈਰੀਕਾ ਜਾ ਕੇ ਪੜ੍ਹ ਸਕਦਾ ਵਾਂ। ਤੇ ਉਸ ਨੇ ਉੱਨੀ ਸੌ ਬਾਰਾਂ ਦੇ ਵਿੱਚ ਬੰਗਾਲ ਦੀ ਖਾੜੀ ਤੋਂ ਸਮੁੰਦਰੀ ਰਾਹੇ ਤੋਂ ਸਮੁੰਦਰੀ ਜਹਾਜ਼ ਰਾਹੀਂ ਉੱਧਰ ਨੂੰ ਠਿੱਲ ਪਿਆ ਅਮੈਰੀਕਾ ਨੂੰ। ਰਸਤੇ ਵਿੱਚ ਉਦੋਂ ਅਮੈਰੀਕਾ ਨੂੰ ਜਾਂਦਿਆਂ ਰਾਸਤੇ ਦੇ ਵਿੱਚ ਹਾਂਗਕਾਂਗ ਰੁਕਣਾ ਪੈਂਦਾ ਸੀ। ਹਾਂਗਕਾਂਗ ਦੇ ਗੁਰਦੁਆਰੇ ਵਿੱਚ ਉਹ ਰੁਕਿਆ। ਉੱਥੇ ਉਸ ਨੂੰ ਗੁਰਸਿੱਖ ਮਿਲੇ। ਗੁਰਸਿੱਖਾਂ ਨੂੰ ਮਿਲ ਕੇ ਉੱਥੇ ਬਹੁਤ ਉਸ ਦਾ ਮਨ ਖੁਸ਼ਹਾਲ ਹੋਇਆ ਵੀ ਬਾਹਰ ਇੰਨੇ ਸਿੱਖ ਭਾਈਚਾਰ ਤੇ ਗੁਰਦੁਆਰਾ ਦੇਖ ਕੇ। ਉੱਥੋਂ ਹੁੰਦੇ ਹੋਏ ਸੈਨ ਫਰਾਂਸਿਸਕੋ ਦੇ ਵਿੱਚ ਉੱਨੀ ਸੌ ਬਾਰਾਂ ਦੇ ਵਿੱਚ ਉਸਦਾ ਜਹਾਜ਼ ਲੱਗਾ ਤੇ ਜਦੋਂ ਉੱਥੇ ਜਹਾਜ਼ ਤੋਂ ਉਤਰੇ ਤੇ ਇਮੀਗ੍ਰੇਸ਼ਨ ਵਾਲਿਆਂ ਨੇ ਦੂਸਰੇ ਜਿਹੜੇ ਦੇਸ਼ ਜਾਪਾਨ, ਹਾਂਗਕਾਂਗ, ਸਿੰਗਾਪੁਰ ਤੋਂ ਆਏ ਲੋਕ ਸੀ, ਉਹਨਾਂ ਨੂੰ ਤੇ ਸੌਖੇ ਰਸਤੇ ਜਾਣ ਦਿੱਤਾ, ਪਰ ਇਹਨਾਂ ਦੇ ਸਿਰਾਂ 'ਤੇ ਪੱਗਾਂ ਵੇਖ ਕੇ, ਸਿੱਖ ਵੇਖ ਕੇ ਵੀ ਆ ਪੰਜਾਬ ਤੋਂ ਆ, ਤੇ ਉਹਨਾਂ ਨੂੰ ਇਮੀਗ੍ਰੇਸ਼ਨ ਨੇ ਸਵਾਲ ਕਿਤਾਬ ਕਰਨੇ, ਅਲੱਗ ਲਾਈਨ 'ਚ ਕਰ ਲਿਆ ਵੀ ਤੁਸੀਂ ਯਾਰ ਸੈਪਰੇਟ ਹੋ ਜਾਓ, ਤੇ ਕਾਫੀ ਉਹਨਾਂ ਨੂੰ ਸਵਾਲ ਕਿਤਾਬ ਕੀਤੇ।
ਜਿਸ ਤੋਂ ਕਰਤਾਰ ਸਿੰਘ ਸਰਾਭਾ ਨੂੰ ਇੱਕ ਬੇਇੱਜ਼ਤੀ ਮਹਿਸੂਸ ਹੋਈ ਤੇ ਜਿੱਲਤ ਭਰੀ ਜ਼ਿੰਦਗੀ ਜਿਸ ਤਰ੍ਹਾਂ ਵੀ ਫੀਲ ਹੋਈ ਵੀ ਯਾਰ ਬਾਹਰ ਸਾਡਾ ਇਹ ਹਾਲ ਆ, ਕਿਉਂਕਿ ਅਸੀਂ ਆਪਦੇ ਦੇਸ਼ ਦੇ ਵਿੱਚ ਗੁਲਾਮ ਸੀ ਉਹ ਟਾਈਮ। ਉਸ ਨੂੰ ਗੁਲਾਮੀ ਦੀਆਂ ਜੰਜੀਰਾਂ ਸਭ ਤੋਂ ਪਹਿਲੋਂ ਉਦੋਂ ਫੀਲ ਹੋਈਆਂ ਜਦੋਂ ਅਮਰੀਕਾ ਦੀ ਧਰਤੀ ਤੇ ਸਾਨ ਫਰਾਂਸਿਸਕੋ ਜਦੋਂ ਉਤਰਿਆ। ਉਸ ਨੂੰ ਇਸ ਆਹ ਚੀਜ਼ ਜਿਹੜੀ ਆਜ਼ਾਦੀ ਦੀ ਸਪਿਰਿਟ ਜਿਹੜੀ ਸੀ ਨਾ, ਆਜ਼ਾਦੀ ਲੈਣ ਬਾਰੇ, ਉਦੋਂ ਹੀ ਉਸਨੇ ਆਹ ਚੀਜ਼ ਸੋਚ ਲਈ ਕਿ ਨਹੀਂ, ਮੈਂ ਆਪਦੇ ਦੇਸ਼ ਨੂੰ ਆਜ਼ਾਦ ਕਰਾ ਕੇ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਉਣੀ ਆ। ਉਹ ਸਮੇਂ ਦੇ ਵਿੱਚ ਉੱਨੀ ਸੌ ਬਾਰਾਂ, ਤੇਰਾਂ, ਚੌਦਾਂ, ਉਹ ਸਮੇਂ ਦੇ ਵਿੱਚ ਹਾਲਾਤ ਬਹੁਤ ਮਾੜੇ ਸੀ ਅਮਰੀਕਾ, ਕੈਨੇਡਾ ਦੇ ਵਿੱਚ। ਸਿੱਖਾਂ ਨੂੰ ਹਿੰਦੂ ਹਿੰਦੀ ਕਿਹਾ ਜਾਂਦਾ ਸੀ ਜਾਂ ਹਿੰਦੂ ਵੀ ਸਿੱਖਾਂ ਦੀ ਵੱਖਰੀ ਪਛਾਣ ਨਹੀਂ। ਇਹਨਾਂ ਨੂੰ ਮਿੱਲਾਂ ਦੇ ਵਿੱਚ ਕੰਮ ਕਰਨਾ ਪੈਂਦਾ ਸੀ। ਉੱਥੇ ਕਹਿ ਦਿੰਦੇ ਸੀ ਕਿ ਉਹਨਾਂ ਨੂੰ ਖਾਣਾ ਵੀ ਬਹੁਤ ਹੀ ਗੰਦਾ ਪਹਿਲਾਂ ਦਿਆ ਦਿੱਤਾ ਜਾਂਦਾ ਸੀ। ਸਫ਼ਰ ਕਰਨ ਦੇ ਲਈ ਰੇਲ ਦੇ ਵਿੱਚ ਤੰਬਾਕੂ ਵਾਲੇ ਡੱਬੇ ਦੇ ਵਿੱਚ ਬਹਾਇਆ ਜਾਂਦਾ ਸੀ, ਜੋ ਇੱਕ ਸਿੱਖ ਲਈ ਬਹੁਤ ਮਾੜਾ ਹੁੰਦਾ ਸੀ। ਜੇ ਕਿਸੇ ਨੇ ਅਦਾਲਤ ਦਾ ਕੇਸ ਅਦਾਲਤ ਜਾਣਾ, ਪੱਗ ਟੋਪੀ ਲਾਹ ਕੇ ਜਾਣਾ। ਜਿਹੜੇ ਤਾਂ ਹਿੰਦੂ ਸੀ ਉਹ ਟਾਈਮ ਹਿੰਦੂ ਹਿੰਦੁਸਤਾਨ ਦੇ, ਉਹਨਾਂ ਲਈ ਤਾਂ ਇਹ ਇੱਕ ਸਿਰਫ ਬੇਇੱਜ਼ਤੀ ਸੀ, ਪਰ ਜਦੋਂ ਸਿੱਖ ਨੂੰ ਪੱਗ ਲੱਗ ਕੇ ਅਦਾਲਤ ਦੇ ਵਿੱਚ ਜਾਣਾ ਪੈਂਦਾ ਸੀ ਤੇ ਉਸ ਲਈ ਇੱਕ ਆ ਮਰਨ ਤੋਂ ਕਹਿ ਸਕਦੇ ਕਿ ਮਰਨ ਤੋਂ ਘੱਟ ਚੀਜ਼ ਨਹੀਂ ਸੀ ਵੀ ਸਿੱਖ ਦੀ ਪੱਗ ਉਤਾਰਨੀ ਤੇ ਉਤਾਰ ਕੇ ਆਪ ਜਿੱਦਾਂ ਅਦਾਲਤ 'ਚ ਜਾਣਾ। ਇਹ ਚੀਜ਼ਾਂ ਨੂੰ ਦੇਖ ਕੇ ਕਰਤਾਰ ਸਿੰਘ ਸਰਾਭੇ ਨੂੰ ਬੜੀ ਠੇਸ ਪਹੁੰਚੀ ਕਿ ਬਾਹਰ ਸਾਡਾ ਇਹ ਹਾਲਾਤ ਹੁੰਦਾ ਵਾ। ਉੱਥੇ ਜਿਸ ਤਰ੍ਹਾਂ ਘਟਨਾ ਸੀ ਵੀ ਬਾਜ਼ਾਰ ਦੇ ਵਿੱਚ ਸਿੱਖ ਸ਼ੋਪਿੰਗ ਨਹੀਂ ਕਰ ਸਕਦੇ ਸੀ, ਵਪਾਰ ਨਹੀਂ ਕਰ ਸਕਦੇ ਸੀ। ਕਈਆਂ ਨੂੰ ਆਪਣੀਆਂ ਸਿੱਖਾਂ ਨੂੰ ਕੰਪਨੀਆਂ ਬਣਾ ਕੇ ਕੰਪਨੀਆਂ ਬੰਦ ਕਰਨੀਆਂ ਪਈਆਂ। ਜਦੋਂ ਆਪਣੇ ਸਿੱਖਾਂ ਨੇ ਉੱਥੇ ਪੈਲੀ ਲੈ ਕੇ ਬਾਏ ਕੀਤੀ ਤੇ ਜਦੋਂ ਇਹ ਚੀਜ਼ ਅਮਰੀਕਾ ਨੇ ਦੇਖੀ, ਅਮਰੀਕਾ ਨੂੰ ਇਹ ਚੀਜ਼ ਪਸੰਦ ਨਾ ਆਈ ਤੇ ਉਹਨਾਂ ਨੇ ਉੱਥੇ ਨਵਾਂ ਲਾਅ ਕਰਤਾ ਕਿ ਹਿੰਦੁਸਤਾਨ ਦਾ ਬੰਦਾ ਇੱਥੇ ਆਣ ਕੇ ਜਾਇਦਾਦ ਨਹੀਂ ਲੈ ਸਕਦਾ। ਚਲੋ ਜੀ, ਫਿਰ ਸਭ ਤੋਂ ਪਹਿਲਾਂ ਇਹਨਾਂ ਨੇ ਅਮਰੀਕਾ ਦੇ ਵਿੱਚ ਸਕਾਟਲੈਂਡ ਦੇ ਵਿੱਚ ਗੁਰਦੁਆਰਾ ਪਹਿਲਾਂ ਬਣਾਇਆ ਤੇ ਆਪਣਾ ਸਭ ਤੋਂ ਪਹਿਲਾਂ ਸਿੱਖ ਭਾਈਚਾਰੇ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਸੋਹਣ ਸਿੰਘ ਭਗਨਾ ਜੀ ਤੇ ਕਾਫੀ ਹੋਰ ਆਗੂ ਹੈ ਤੇ ਲਾਲਾ ਹਰਦਿਆਲ ਜੀ ਤੇ ਕਰਤਾਰ ਸਿੰਘ ਸਰਾਭਾ ਜੀ, ਰਣਧੀਰ ਸਿੰਘ ਜੀ, ਕਾਫੀ ਜੇ ਨਾਂ ਲੈਣ ਲੱਗਾ ਤੇ ਗਦਰ ਲਹਿਰ ਦੇ ਬਹੁਤ ਤਗੜੇ ਸਿਰਕੱਢ ਆਗੂ ਸੀ। ਪਰ ਅੱਜ ਆਪਾਂ ਗੱਲ ਕਰਨੀ ਹੈ ਕਰਤਾਰ ਸਿੰਘ ਸਰਾਭਾ ਦੀ ਤੇ ਉਸ ਦੇ ਕਾਰਨਾਮੇ। ਸੋ ਉਸਨੇ ਕਰਤਾਰ ਸਿੰਘ ਸਰਾਭੇ ਨੇ ਗਦਰ ਪਾਰਟੀ ਨੂੰ ਜੋੜਨ ਦੇ ਲਈ ਉਸ ਦੀਆਂ ਮੁਹਿੰਮਾਂ, ਉਸ ਦੇ ਲਈ ਜਿਹੜਾ ਅਖਬਾਰ ਕੱਢਿਆ ਗਦਰ ਅਖਬਾਰ, ਉਸ ਨੂੰ ਕਿਸ ਤਰ੍ਹਾਂ ਪਰਚੇ ਨੂੰ ਵੰਡਣਾ ਵਾ, ਉਸ ਪਰਚੇ ਦੀ ਇਨਕਮ ਪੈਸੇ ਕਿੱਥਾਂ ਕਲੈਕਟ ਕਰਨੇ ਆ, ਸਿੱਖੀ ਪ੍ਰਚਾਰ ਕਿਸ ਤਰ੍ਹਾਂ ਕਰਨਾ ਵਾ, ਸਿੱਖਾਂ ਦੇ ਅੰਦਰ ਸਿੱਖੀ ਸਪਿਰਿਟ ਕਿੱਦਾਂ ਭਰਨੀ ਆ, ਦੇਸ਼ ਦੇ ਲਈ ਆਜ਼ਾਦੀ ਨੂੰ ਫੀਲ ਕਰਾਉਣਾ ਕਿਸ ਤਰ੍ਹਾਂ, ਇਹ ਸਾਰੇ ਕਾਰਜ ਕਰਤਾਰ ਸਿੰਘ ਸਰਾਭੇ ਦੇ ਸੀ। ਕਰਤਾਰ ਸਿੰਘ ਸਰਾਭਾ ਈਵਨ ਹਵਾਈ ਜਹਾਜ਼ ਦਾ ਪਹਿਲਾ ਪਾਇਲਟ ਬਣਨ ਜਾ ਰਿਹਾ ਸੀ ਅਮਰੀਕਾ ਦੇ ਵਿੱਚ, ਉਹ ਸਿੱਖ ਰਿਹਾ ਸੀ, ਜਦ ਕਿ ਉਹਨੂੰ ਵਿੱਚ ਛੱਡਣਾ ਪਿਆ ਹਿੰਦੁਸਤਾਨ ਵਾਪਸ ਆਉਣ ਦੇ ਲਈ। ਤੇ ਜਦੋਂ ਘਟਨਾ ਹੁੰਦੀ ਏ ਕਾਮਾਗਾਟਾ ਮਾਰੂ ਵਾਲੇ ਗੁਰੂ ਨਾਨਕ ਜਹਾਜ਼ ਦੀ, ਉਸ ਜਹਾਜ਼ ਨੂੰ ਕਿਸ ਤਰ੍ਹਾਂ ਜਲਤ ਕੀਤਾ ਗਿਆ, ਪਹਿਲਾਂ ਤਾਂ ਇੰਡੀਆ ਤੋਂ ਨਹੀਂ, ਫਿਰ ਉਹਨੇ ਮੁਸਾਫਰ ਹਾਂਗਕਾਂਗ ਤੋਂ ਚੱਕੇ, ਕਿੱਦਾਂ ਉਹ ਸਿੰਗਾਪੁਰ ਤੋਂ ਹੁੰਦਾ ਹੋਇਆ ਕੈਨੇਡਾ ਗਿਆ ਤੇ ਕੈਨੇਡਾ ਸਰਕਾਰ ਨੇ ਵੀ ਉਸ ਨੂੰ ਜਿੱਦਾਂ ਬੰਦਰਗਾਹ 'ਤੇ ਲੱਗਣ ਨਹੀਂ ਦਿੱਤਾ ਤੇ ਤਿੰਨ ਸੌ ਛਿਹੱਤਰ ਦੇ ਕਰੀਬ ਮੁਸਾਫਰ ਸੀ ਜਿਹੜੇ ਭੁੱਖੇ ਭਾਣੇ ਅੰਨ ਪਾਣੀ ਉਹਨਾਂ ਦਾ ਬੰਦ ਕਰ ਦਿੱਤਾ ਗਿਆ। ਸੋ ਉਹ ਚੀਜ਼ ਨੂੰ ਦੇਖ ਕੇ ਜਦੋਂ ਇਹ ਚੀਜ਼ ਗਦਰ ਪਾਰਟੀ ਨੂੰ ਪਤਾ ਲੱਗੀ ਤੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਤਗੜਾ ਵਿਰੋਧ ਕੈਨੇਡਾ ਸਰਕਾਰ, ਅਮਰੀਕਾ ਸਰਕਾਰ ਤੇ ਹਿੰਦੁਸਤਾਨ ਬ੍ਰਿਟਿਸ਼ ਸਰਕਾਰ ਦੇ ਖਿਲਾਫ ਹੋਇਆ ਵੀ ਸਾਡੇ ਸਿੱਖ ਭਰਾਵਾਂ ਨੂੰ ਉਹਨਾਂ ਦੇ ਜਹਾਜ਼ ਨੂੰ ਬੰਦਰਗਾਹ 'ਤੇ ਲੱਗਣ ਕਿਉਂ ਨਹੀਂ ਦਿੱਤਾ ਜਾ ਰਿਹਾ। ਸੋ ਇਹਨਾਂ ਨੇ ਉਦੋਂ ਹੀ ਗੁਪਤ ਆਪਣੀਆਂ ਮੀਟਿੰਗਾਂ ਕਰਕੇ ਤੇ ਹਿੰਦੁਸਤਾਨ ਜਾਣ ਦਾ ਫੈਸਲਾ ਕਰ ਲਿਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜਾ ਜਹਾਜ਼ ਆ ਉਹ ਹਿੰਦੁਸਤਾਨ ਦੀ ਤਰਫ ਨੂੰ ਮੋੜ ਦਿੱਤਾ, ਸੋ ਇਹਨਾਂ ਨੇ ਵੀ ਆਪਣੇ ਕਮਰ ਕੱਸੇ ਕੱਸ ਕੇ ਤੇ ਹਿੰਦੁਸਤਾਨ ਜਾ ਕੇ ਉੱਥੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜੰਗ ਛੇੜਨ ਦਾ ਜਿਹੜੀ ਮੁਹਿੰਮ ਸੀ ਉਹ ਚਲਾਉਣੀ ਸ਼ੁਰੂ ਕਰਨੀ ਸੀ। ਸੋ ਇਹਦੇ ਲਈ ਸਭ ਤੋਂ ਪਹਿਲਾਂ ਸੋਹਣ ਸਿੰਘ ਭਕਨਾ ਜੀ ਨੂੰ ਉਹਨਾਂ ਨੂੰ ਹਥਿਆਰਾਂ ਦੀਆਂ ਪੇਟੀਆਂ ਉਸ ਜਹਾਜ਼ ਰਾਹੀਂ ਪਹੁੰਚਾਉਣੀਆਂ ਸੀ ਹਿੰਦੁਸਤਾਨ ਦੇ ਵਿੱਚ, ਕਿ ਜਦ ਆਪਣੇ ਬੰਦਿਆਂ ਨੂੰ ਹਥਿਆਰ ਦੇ ਕੇ ਤੇ ਆਪਾਂ ਅੰਗਰੇਜ਼ਾਂ ਦੇ ਖਿਲਾਫ ਆਪਣੀ ਜਿਹੜੀ ਵਿਦਰੋਹ ਆ ਉਹ ਸਟਾਰਟ ਕਰਾਂਗੇ। ਤੇ ਹਥਿਆਰਾਂ ਦੀ ਜਿਹੜੀ ਸਾਰੀ ਇਕੱਠੇ ਕਰਨ ਦੀ ਜ਼ਿੰਮੇਵਾਰੀ ਸੀ ਉਹ ਸੀ ਕਰਤਾਰ ਸਿੰਘ ਸਰਾਭਾ ਜੀ ਦੀ। ਉਹਨਾਂ ਨੇ ਕਿਸ ਤਰ੍ਹਾਂ ਪੇਟੀਆਂ ਲਾ ਕੇ ਜਹਾਜ਼ਾਂ ਦੇ ਵਿੱਚ ਰੱਖੀਆਂ, ਕਿਸ ਕਿਸ ਤਰ੍ਹਾਂ ਉਹ ਲੈ ਕੇ ਗਏ, ਬਹੁਤ ਹੀ ਜਿੱਦਾਂ ਵੀ ਇੱਕ ਪੁਲਿਸ ਦੀ ਨਿਗਾਹ ਤੋਂ ਬਚ ਕੇ, ਤੇ ਆਪ ਵੀ ਕਰਤਾਰ ਸਿੰਘ ਸਰਾਭਾ ਜਿਸ ਤਰ੍ਹਾਂ ਪੁਲਿਸ ਦੀ ਨਿਗਾਹ ਤੋਂ ਬਚ ਕੇ ਹਾਂਗਕਾਂਗ, ਹਾਂਗਕਾਂਗ ਤੋਂ ਸਿੱਧਾ ਇੰਡੀਆ ਨੂੰ ਨਹੀਂ ਗਿਆ, ਕੋਲੰਬੀਆ ਤੋਂ ਹੋ ਕੇ ਕੋਲੰਬੀਆ ਤੋਂ ਇੰਡੀਆ ਨੂੰ ਗਿਆ, ਵੀ ਕਾਫੀ ਇਸ ਨੇ ਸੰਘਰਸ਼ ਕੀਤਾ ਇੰਡੀਆ ਜਾਣ ਦੇ ਲਈ ਹੀ। ਕਿਉਂਕਿ ਜਿਹੜੀ ਅੰਗਰੇਜ਼ ਸਰਕਾਰ ਉਸ ਸਮੇਂ ਦੀ ਸੀ ਹਿੰਦੁਸਤਾਨ ਦੇ ਵਿੱਚ, ਉਸ ਨੂੰ ਡਰ ਸੀ ਗਦਰ ਪਾਰਟੀ ਦਾ ਤਾਂ ਖੌਫ ਹੈਗਾ ਸੀ, ਪਰ ਉਹਨਾਂ ਨੂੰ ਵੱਡਾ ਖੌਫ ਸੀ ਕਰਤਾਰ ਸਿੰਘ ਸਰਾਭੇ ਦਾ, ਵੀ ਇਹਨਾਂ ਦਾ ਇੱਕ ਨੌਜਵਾਨ ਇਹੀ ਆ ਵੀ ਜਿਹੜਾ ਇੱਕ ਤੂਫਾਨ ਹੀ ਆ, ਵੀ ਗਦਰ ਪਾਰਟੀ ਦੇ ਵਿੱਚ ਕੋਈ ਕੰਮ ਹੁੰਦਾ ਐਂ ਕਰਦਾ ਵਾ, ਐਡਾ ਬੰਦਾ ਵੀ ਸ਼ੋਲਾ ਕਿਸੇ ਵੀ ਕਾਰਜ ਨੂੰ ਕਰਨ ਵਾਲਾ ਕਿਸੇ ਇਤਿਹਾਸ ਦੇ ਵਿੱਚ ਨਹੀਂ ਦੇਖਿਆ ਵੀ ਇੰਨੇ ਕੰਮ ਨੂੰ ਕਿੱਡੀ ਛੇਤੀ ਮੈਨੇਜ ਕਰ ਲੈਂਦਾ ਸੀ, ਕਿੰਨਾ ਕੁ ਉਸ ਬੰਦੇ ਦਾ ਦਿਮਾਗ ਹੋਊਗਾ। ਕੋਈ ਵੀ ਉਹਨੂੰ ਗਦਰ ਪਾਰਟੀ ਕੋਈ ਕਾਰਜ ਸੌਂਪਦੀ ਸੀ, ਮਿੰਟਾਂ ਸਕਿੰਟਾਂ ਦੇ ਵਿੱਚ ਉਸ 'ਤੇ ਨਿਰਣਾ ਲੈ ਕੇ ਉਸ ਨਿਰਣੇ 'ਤੇ ਖਰਾ ਉਤਰਦਾ ਸੀ ਤੇ ਉਸ ਨੂੰ ਕੰਪਲੀਟ ਕਰਦਾ ਸੀ। ਇੱਦਾਂ ਨਹੀਂ ਕਿ ਗੱਲ ਕਰਕੇ ਚਲੋ ਮੈਂ ਕਰੂੰਗਾ ਦੇਖਾਂਗੇ, ਆਹ ਚੀਜ਼ ਉਹ 'ਚ ਹੈ ਨਹੀਂ ਸੀ। ਮੈਂ ਕਰੂੰਗਾ, ਕਰਤਾ ਹੋ ਗਿਆ, ਬਸ ਕਰਕੇ ਫੇਰ ਉਹ ਆਪਣੀ ਰਿਪੋਰਟ ਦਿੰਦਾ ਸੀ। ਸੋ ਇਸ ਇਸ ਤਰ੍ਹਾਂ ਦਾ ਉਹ ਬੰਦਾ ਸੀ।
ਤੇ ਬਹੁਤ ਤਗੜੀ ਜਿਸ ਦੀ ਸ਼ਹਾਦਤ ਉਸਨੇ ਕੀਤਾ ਕਿਹਨਾਂ ਲਈ? ਹਿੰਦੁਸਤਾਨ ਦੇ ਲਈ। ਉਸਨੇ ਹਿੰਦੁਸਤਾਨ ਦੇ ਵਿੱਚ ਰਹਿੰਦੇ ਹਰੇਕ ਕਮਿਊਨਿਟੀ ਦੇ ਲਈ, ਭਾਵੇਂ ਮੁਸਲਮਾਨ ਰਹਿ ਰਿਹਾ ਹੋਵੇ, ਭਾਵੇਂ ਹਿੰਦੂ ਰਹਿ ਰਿਹਾ ਹੋਵੇ, ਕਿਉਂਕਿ ਸਿੱਖ ਹੋਣ ਦਾ ਨਾਤਾ ਸਿੱਖਾਂ ਦਾ ਇਹੀ ਆ ਵੀ ਹਰੇਕ ਮਜ਼ਹਬ ਨੂੰ ਪਿਆਰ ਕਰਨਾ, ਕਿਸੇ ਦਾ ਵਿਰੋਧ ਨਹੀਂ ਕਰਨਾ। ਹਾਂ, ਜਿਹੜਾ ਕੋਈ ਜ਼ਾਲਮ ਆ ਉਸ ਦਾ ਜ਼ਰੂਰ ਕਰਨਾ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ। ਤੇ ਚਲੋ ਜੀ, ਉਸ ਤੋਂ ਬਾਅਦ ਉਹ ਹਿੰਦੁਸਤਾਨ ਦੇ ਵਿੱਚ ਪਹੁੰਚ ਜਾਂਦੇ ਆ। ਹਿੰਦੁਸਤਾਨ ਤੋਂ ਫਿਰ ਕਰਤਾਰ ਸਿੰਘ ਸਰਾਭਾ ਜੀ ਕਿਸ ਤਰ੍ਹਾਂ ਲਾਹੌਰ ਜਾਂਦੇ ਆ, ਲਾਹੌਰ ਦੇ ਵਿੱਚ ਆਪਣੇ ਬੰਦਿਆਂ ਨੂੰ ਇਕੱਠੇ ਕਰਦੇ ਆ ਤੇ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਆ। ਸਮੱਸਿਆ ਆ ਜਾਂਦੀ ਹਥਿਆਰਾਂ ਨੂੰ ਹੋਰ ਖਰੀਦਣਾ ਪੈਣਾ, ਹਥਿਆਰ ਥੋੜ੍ਹੇ ਆ, ਬੰਦੇ ਜ਼ਿਆਦੇ ਆ, ਕਿਉਂਕਿ ਜੇ ਗਦਰ ਗਦਰ ਫੈਲਾਉਣਾ ਤੇ ਗਦਰ ਲਈ ਬੰਦੇ ਵੀ ਜ਼ਿਆਦਾ ਚਾਹੀਦੇ, ਹਥਿਆਰ ਵੀ ਜ਼ਿਆਦੇ। ਸੋ ਜਿੱਦਾਂ ਡਾਕਿਆਂ ਵਾਲਾ ਇਤਿਹਾਸ ਦੇ ਵਿੱਚ ਉਹਦਾ, ਉਹਨਾਂ ਨੇ ਠੀਕ ਡਾਕੇ ਮਾਰੇ ਸੀ, ਪਰ ਉਹਨੇ ਡਾਕੇ ਮਾਰੇ ਸੀ ਹਥਿਆਰਾਂ ਦੇ ਲਈ, ਹਥਿਆਰ ਲੈ ਕੇ ਆਉਣ ਲਈ ਤੇ ਕਿਸ ਤਰ੍ਹਾਂ ਆਜ਼ਾਦੀ ਲੈਣੀ ਆ ਉਸ ਦੇ ਲਈ, ਚੰਗੇ ਚੀਜ਼ ਦੇ ਲਈ ਉਹਨਾਂ ਨੇ ਡਾਕੇ ਮਾਰੇ ਸੀ। ਚਲੋ ਜੀ, ਉਸ ਉਹਨਾਂ ਨੇ ਪੈਸੇ ਇਕੱਠੇ ਕਰਕੇ, ਹਥਿਆਰ ਕਰਕੇ ਤੇ ਸਾਰੀਆਂ ਆਪਣੀਆਂ ਜਥੇਬੰਦੀਆਂ ਇਕੱਠੀਆਂ ਕਰ ਲਈਆਂ। ਤੇ ਉਹਨਾਂ ਦਾ ਜਿਹੜਾ ਮੇਨ, ਜਿਹੜਾ ਵੱਡੀ ਸਭ ਤੋਂ ਗਦਰ ਦੀ ਸੀ, ਜਿਹੜੀਆਂ ਫੌਜੀ ਛਾਉਣੀਆਂ ਸੀ, ਜਿਸ ਤਰ੍ਹਾਂ ਮੀਆਂ ਵਾਲੀ ਜਾਂ ਫਿਰੋਜ਼ਪੁਰ ਦੀ ਛਾਉਣੀ ਸੀ, ਉਹ ਫੌਜ ਦੀਆਂ ਛਾਉਣੀਆਂ ਦੇ ਵਿੱਚ ਜਾ ਕੇ ਜਿਹੜੇ ਬ੍ਰਿਟਿਸ਼ ਰਾਜ ਦੇ ਵਿੱਚ ਆਪਣੇ ਸਿਪਾਹੀ ਸੀ, ਸਿੱਖ ਸਿਪਾਹੀ ਸੀ, ਉਹਨਾਂ ਨੂੰ ਪ੍ਰਚਾਰ ਕਰਨਾ ਤੇ ਉਹਨਾਂ ਨੂੰ ਆਪਣੇ ਵੱਲ ਕਰਨਾ, ਇਹ ਕਾਰਜ ਸੌਂਪਿਆ ਗਿਆ ਕਰਤਾਰ ਸਿੰਘ ਸਰਾਭਾ ਜੀ ਨੂੰ। ਕਰਤਾਰ ਸਿੰਘ ਸਰਾਭਾ ਜੀ ਆਪਣਾ ਨਾਮ ਬਦਲ ਕੇ ਕਿਸੇ ਛਾਉਣੀ 'ਚ ਸਾਧੂ ਦੇ ਨਾਂ ਨਾਲ ਇਤਿਹਾਸ 'ਚ ਆਉਂਦਾ ਵਾ, ਕਿਸੇ 'ਚ ਕੁਝ, ਕਿਸੇ 'ਚ ਕੁਝ ਨਾਂ ਲੈ ਕੇ ਛਾਉਣੀਆਂ 'ਚ ਜਾਂਦੇ, ਉੱਥੇ ਸਿੱਖੀ ਪ੍ਰਚਾਰ ਕਰਦੇ, ਦੇਸ਼ ਦੀ ਆਜ਼ਾਦੀ ਲਈ ਗੱਲ ਕਰਦੇ, ਜਿੱਲਤ ਭਰੀ ਜ਼ਿੰਦਗੀ ਜਿਹੜੀ ਗੁਲਾਮੀ ਦੀ ਉਹ ਜੀ ਰਹੇ ਸੀ, ਉਸ 'ਤੇ ਉਹ ਪਾਉਂਦੇ ਠੁਕਾਰ ਵੀ ਤੁਸੀਂ ਹੁਣ ਇਹਨਾਂ ਨੂੰ ਛੱਡੋ ਤੇ ਆਪਾਂ ਦੇਸ਼ ਦੀ ਆਜ਼ਾਦੀ ਲਈ ਲਾਮਬੰਦ ਹੋਈਏ, ਹਥਿਆਰਬੰਦ ਹੋਈਏ, ਦੇਸ਼ ਦੀ ਆਜ਼ਾਦੀ ਲਈਏ। ਉਸ ਨਾਲ ਬਹੁਤ ਸਾਰੇ ਸਿਪਾਹੀ ਵੀ ਜੁੜ ਚੁੱਕੇ ਸੀ ਤੇ ਛਾਉਣੀਆਂ ਦੀਆਂ ਛਾਉਣੀਆਂ ਕਈ ਅਰੇ ਜਿਹੜੀਆਂ ਹੁੰਦੀਆਂ ਵਾ ਬਟਾਲਵੀ, ਉਹਨਾਂ ਨਾਲ ਜੁੜ ਗਈਆਂ, ਜਿੱਦਾਂ ਕਈ ਰੈਜੀਮੈਂਟਾਂ ਉਹਨਾਂ ਨਾਲ ਜੁੜ ਗਈਆਂ। ਸੋ ਇਹ ਚੀਜ਼ ਦੀ ਖਬਰ ਚਲੋ ਤਾਂ ਤੱਕ ਵੀ ਜਾਂਦੀ ਹੈ। ਤੇ ਉਹਨਾਂ ਨੇ ਕਰਤਾਰ ਸਿੰਘ ਸਰਾਭਾ ਤੇ ਗਦਰ ਪਾਰਟੀ ਨੇ ਵਿਉਂਤ ਬਣਾਈ ਕਿ ਜਿਹੜੀ ਫਿਰੋਜ਼ਪੁਰ ਛਾਉਣੀ ਆ ਉੱਥੇ ਹਥਿਆਰ ਬਹੁਤ ਆ ਤੇ ਮੀਆਂ ਵਾਲੀ ਜਿਹੜੀ ਛਾਉਣੀ ਆ, ਉਹਨਾਂ ਨੂੰ ਆਪਾਂ ਇੱਕੀ ਫਰਵਰੀ ਉੱਨੀ ਸੌ ਚੌਦਾਂ ਨੂੰ ਉੱਥੇ ਹੱਲਾ ਬੋਲ ਕੇ ਅੰਦਰੋਂ ਇੱਕ ਰੈਜੀਮੈਂਟ ਤੇਤੀ ਰੈਜੀਮੈਂਟ ਮੇ ਵੀ ਉਹਦੀ ਇਤਿਹਾਸ ਦੇ ਵਿੱਚ, ਉਹ ਆਪਣਾ ਸਾਥ ਦੇਊਗੀ ਤੇ ਹੱਲਾ ਬੋਲ ਕੇ ਹਥਿਆਰ ਆਪਾਂ ਉੱਥੋਂ ਚੱਕਾਂਗੇ ਤੇ ਫਿਰ ਆਪਣੀ ਗਦਰ ਪਾਰਟੀ ਨੂੰ ਬਹੁਤ ਹਥਿਆਰ ਮਿਲ ਜਾਣਗੇ। ਬੜਾ ਤਗੜਾ ਕਾਰਜ ਕਰਨ ਜਾ ਰਹੇ ਸੀ।
ਚਲੋ ਜੀ, ਇੱਕੀ ਨੂੰ ਕਰਨ ਜਾ ਰਹੇ ਸੀ, ਉਹਨਾਂ ਦੇ ਵਿੱਚ ਚਲੋ ਗੱਦਾਰ ਹੁੰਦੇ ਆ, ਤੇ ਜਿਹੜੇ ਗੱਦਾਰ ਹੁੰਦੇ ਉਹਨਾਂ ਦੇ ਨਾਮ ਹੀ ਇਤਿਹਾਸ ਦੇ ਵਿੱਚ ਸਦਾ ਲਈ ਲਿਖੇ ਜਾਂਦੇ ਆ। ਜਿਸ ਤਰ੍ਹਾਂ ਸਿੱਖ ਰਾਜ ਨੂੰ ਤਬਾਹ ਕਰਨ ਲੱਗਿਆਂ ਹਰੇਕ ਬੱਚੇ ਬੱਚੇ ਨੂੰ ਪਤਾ ਵਾ ਹੀਰਾ ਸਿੰਘ ਕੌਣ ਸੀ, ਗੁਲਾਬ ਸਿੰਘ ਕੌਣ ਸੀ, ਲਾਭ ਸਿੰਘ ਕੌਣ ਸੀ। ਸੋ ਇਸੇ ਤਰ੍ਹਾਂ ਹੀ ਗਦਰ ਪਾਰਟੀ ਨੂੰ ਜਿਹੜੇ ਗੱਦਾਰ ਸੀ ਕਿਰਪਾਲ ਸਿੰਘ, ਬੜਾ ਨਾਂ ਉਹਦਾ, ਉਹ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ, ਤੇ ਉਸਨੇ ਮੁਖਬਰੀ ਕਰ ਦਿੱਤੀ ਵੀ ਇੱਕੀ ਨੂੰ ਛਾਉਣੀ ਤੇ ਹਮਲਾ ਕਰ ਰਹੇ ਕਰਤਾਰ ਸਿੰਘ ਸਰਾਭੇ ਗਦਰ ਪਾਰਟੀ ਵਾਲੇ। ਸੋ ਉਹ ਚੁਕੰਨੇ ਹੋ ਗਏ। ਇਹ ਗੱਲ ਲੱਗ ਗਈ ਪਤਾ ਕਰਤਾਰ ਸਿੰਘ ਸਰਾਭੇ ਨੂੰ ਵੀ ਸਾਡੇ ਚੋਂ ਮੁਖਬਰੀ ਹੋ ਗਈ ਹੁਣ। ਵੇਖੋ ਜੀ, ਉਸ ਬੰਦੇ ਦੀ ਇੱਕ ਕਹਿ ਲਾਂਗੇ ਫੁਰਤੀ, ਮੀਟਿੰਗ ਕਰਕੇ ਬੰਦੇ ਇਕੱਠੇ ਕੀਤੇ, ਬੰਗਾਲ ਵਾਲੇ ਸਾਰੇ ਆਏ, ਬੋਸ ਹੋਣੀ ਜਿੰਨੇ ਵੀ ਬੰਦੇ ਸੀ, ਕਿਉਂਕਿ ਹਿੰਦੂ ਵੀ ਵਿੱਚ ਹੈਗੇ ਸੀ ਗਦਰ ਪਾਰਟੀ ਦੇ ਵਿੱਚ। ਤੇ ਮੀਟਿੰਗ ਕਰਕੇ ਇੱਕੀ ਦੀ ਥਾਂ ਤੇ ਉੱਨੀ ਨੂੰ ਹੱਲਾ ਬੋਲਣ ਦੀ ਪਲੈਨਿੰਗ ਤੈਅ ਕਰ ਲਈ ਗਈ ਵੀ ਦੋ ਦਿਨ ਪਹਿਲਾਂ ਹੀ ਹੱਲਾ ਬੋਲ ਦੇਣਾ ਵਾ, ਤੇ ਬੰਦੇ ਕਿੱਦਾਂ ਇਕੱਠੇ ਕਰਨੇ, ਸਾਰਾ ਕੁਝ। ਉਹ ਕਰਤਾਰ ਸਿੰਘ ਸਰਾਭਾ ਭੱਜ ਨੱਠ ਕਰਦਾ ਸੀ ਕਲਕੱਤਿਓਂ ਲਾਹੌਰ, ਲਾਹੌਰੋਂ ਕਲਕੱਤੇ, ਪਤਾ ਨਹੀਂ ਲੱਗਦਾ ਸੀ ਕਿਹੜੇ ਟਾਈਮ ਕਿੱਥੋਂ ਚੱਲ ਜਾਂਦਾ। ਬੰਗਾਲ ਤੋਂ ਲਾਹੌਰ ਕਿੰਨਾ ਪੈ ਜਾਂਦਾ ਸੀ ਨਾ ਉਸ ਸਮੇਂ ਦੇ ਵਿੱਚ, ਕਿੰਨੀ ਕੁ ਕਿਤੇ ਸਾਧਨ ਹੋਣਗੇ, ਪਰ ਕਰਤਾਰ ਸਿੰਘ ਸਰਾਭਾ ਪਤਾ ਨਹੀਂ ਕਿੰਨੇ ਕਿੰਨੇ ਗੇੜੇ ਲਾ ਕੇ ਬੰਦੇ ਇਕੱਠੇ ਕਰਦੇ ਸੀ। ਚਲੋ ਜੀ, ਇਹਨਾਂ ਨੇ ਉੱਨੀ ਦਾ ਜਿਹੜਾ ਫਿਰੋਜ਼ਪੁਰ ਛਾਉਣੀ ਤੇ ਹਮਲਾ ਕਰਨਾ ਸੀ, ਉਹ ਫੇਰ ਵਿੱਚ ਗੱਦਾਰ ਪੈ ਗਏ। ਕਾਫੀ ਕੁਝ ਲੰਮਾ ਚੌੜਾ ਇਤਿਹਾਸ ਜੇ ਉਹ ਦੱਸਣ ਲੱਗ ਪਵਾਂ, ਫਿਰ ਉਹ ਜ਼ਿਆਦਾ ਜਦੋਂ ਡੀਪਲੀ ਜਾਈਏ ਇਤਿਹਾਸ ਕਈ ਸੁਣਨਾ ਨਹੀਂ ਚਾਹੁੰਦੇ, ਫਿਰ ਉਹ ਕਈ ਬੋਰ ਨਾ ਤੁਹਾਨੂੰ ਹੋਵਾਂ, ਤੇ ਚਲੋ ਸ਼ਾਰਟ 'ਚ ਦੱਸ ਦਿੰਦਾ। ਤੇ ਉਹ ਵੀ ਉਹਨਾਂ ਦਾ ਫੇਲ ਹੋ ਗਿਆ। ਪਰ ਦੇਖੋ ਜੀ, ਉਹਨਾਂ ਦਾ ਜਿਹੜਾ ਫੇਲ ਹੋਇਆ ਹੱਲਾ ਬੋਲਣਾ ਸੀ, ਉਹਨਾਂ ਦਾ ਜਿਹੜਾ ਮਿਸ਼ਨ ਸੀ ਉਹ ਫੇਲ ਹੋ ਗਿਆ, ਪਰ ਕਰਤਾਰ ਸਿੰਘ ਸਰਾਭੇ ਦੀ ਸਪਿਰਿਟ ਦੇ ਵਿੱਚ ਦੇਸ਼ ਦੀ ਆਜ਼ਾਦੀ ਨੂੰ ਲੈ ਕੇ, ਦੇਸ਼ ਦੀ ਆਜ਼ਾਦੀ ਲੈਣ ਬਾਰੇ ਜੋ ਉਹਦਾ ਜਜ਼ਬਾ ਸੀ, ਉਸ ਨੂੰ ਭੋਰਾ ਵੀ ਠੇਸ ਨਾ ਪਹੁੰਚੀ। ਉਸ ਦਾ ਜਜ਼ਬਾ ਉਸੇ ਤਰ੍ਹਾਂ ਰਿਹਾ, ਕੋਈ ਉਹਨੇ ਢਹਿੰਦੇ ਕਲਾ ਨਹੀਂ ਆ ਨਹੀਂ ਕਿ ਮੇਰਾ ਮਿਸ਼ਨ ਕੋਈ ਨਹੀਂ ਫਿਰ ਸਮਾਂ ਆਜੂ। ਉਸਨੇ ਫਿਰ ਆਪਣੇ ਨਵੀਆਂ ਪਲੈਨਿੰਗਾਂ ਸ਼ੁਰੂ ਕਰਤੀਆਂ, ਹੁਣ ਆਪਾਂ ਇਹ ਕਰਨਾ, ਹੁਣ ਆਪਾਂ ਇਹ ਕਰਨਾ। ਭਾਵੇਂ ਗਦਰ ਲਹਿਰ ਉਦੋਂ ਪੂਰੀ ਤਰ੍ਹਾਂ ਕਮਜ਼ੋਰ ਹੋ ਚੁੱਕੀ, ਟੁੱਟ ਚੁੱਕੀ ਸੀ, ਪਰ ਕਰਤਾਰ ਸਿੰਘ ਸਰਾਭੇ ਨੇ ਸਾਰਿਆਂ ਨੂੰ ਕਿਸ ਤਰ੍ਹਾਂ ਹੱਲਾਸ਼ੇਰੀਆਂ ਦਿੱਤੀਆਂ। ਪਰ ਜਿੱਦਾਂ ਕਹਿ ਲਓ ਕਿ ਕਿਸਮਤ ਮਾੜੀ, ਤੇ ਉਦੋਂ ਗਦਰ ਲਹਿਰ ਦੇ ਨਾਲ ਜਿਹੜੇ ਬੰਦੇ ਤਾਲੁਕਾਤ ਰੱਖਦੇ ਸੀ ਉਹਨਾਂ ਦੀਆਂ ਗ੍ਰਿਫਤਾਰੀਆਂ ਸਟਾਰਟ ਹੋ ਗਈਆਂ, ਲੋਕਾਂ ਨੂੰ ਗ੍ਰਿਫਤਾਰ ਕਰਨ ਲੱਗ ਪਏ। ਕਰਤਾਰ ਸਿੰਘ ਸਰਾਭੇ ਜੀ ਨੂੰ ਰਜਿੰਦਰ ਸਿੰਘ ਜੀ ਦੇ ਘਰੋਂ ਵਿਹੜੇ ਦੇ ਵਿੱਚੋਂ ਇਹ ਕਵਿਤਾ ਸੁਣਾ ਰਹੇ ਸੀ ਆਪਣੀ ਗਦਰ ਅਖਬਾਰ ਦੇ ਵਿੱਚੋਂ। ਆਲੇ ਦੁਆਲੇ ਲੋਕ ਬੈਠੇ ਸੀ ਤੇ ਪੁਲਿਸ ਵਾਲੇ ਪ੍ਰੋਪਰ ਆਪਣੇ ਆਏ, ਸਾਰਾ ਕੁਝ ਉਹਨਾਂ ਨੂੰ ਪਤਾ ਸੀ, ਪ੍ਰੋਪਰ ਮੁਖਬਰੀ ਹੋਈ ਤੇ ਆਪਣੇ ਬੰਦੋਬਸਤ ਨਾਲ ਆਣ ਕੇ ਇਹਨਾਂ ਤੇ ਹੱਲਾ ਬੋਲ ਕੇ ਇਹਨਾਂ ਨੂੰ ਫੜ ਲਿਆ ਤੇ ਫੜ ਕੇ ਇਹਨਾਂ ਤਿੰਨ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਲੈ ਗਏ। ਜੇਲ੍ਹ ਦੇ ਵਿੱਚ ਮੁਕੱਦਮਾ ਚੱਲਿਆ, ਗਵਾਹ ਆਏ, ਪਰ ਇਹਨਾਂ ਦੇ ਪ੍ਰੋਪਰ ਸਪਿਰਿਟ ਸੀ। ਜੇਲ੍ਹ ਦੇ ਅੰਦਰ ਵੀ ਚੜ੍ਹਦੀ ਕਲਾ 'ਚ ਚੜ੍ਹਦੀ ਕਲਾ 'ਚ ਯੋਧੇ ਰਹਿੰਦੇ। ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਕਰਨ ਇਹਨਾਂ ਦੇ ਦਾਦਾ ਜੀ ਆਏ, ਸਰਦਾਰ ਬਦਨ ਜੀ। ਸਰਦਾਰ ਬਦਨ ਸਿੰਘ ਜੀ ਜਦੋਂ ਆਏ ਜੇਲ੍ਹ ਦੇ ਵਿੱਚ ਤੇ ਮਨ ਚਲੋ ਹੋ ਜਾਂਦਾ ਵੀ ਹੌਲਾ, ਵੀ ਉੱਨੀਆਂ ਸਾਲਾਂ ਦਾ ਮੇਰਾ ਪੋਤਰਾ ਤੇ ਜਿਹਨੇ ਹੁਣ ਨਿਕਲਣਾ ਨਹੀਂ ਜੇਲ੍ਹ 'ਚੋਂ, ਇਹਨੂੰ ਫਾਂਸੀ ਹੋ ਜਾਣੀ ਆ। ਪਰ ਦੇਖੋ ਜੀ, ਕਰਤਾਰ ਸਿੰਘ ਸਰਾਭਾ ਆਪਣੇ ਦਾਦੇ ਨੂੰ ਸਮਝਾ ਰਿਹਾ। ਦਾਦੇ ਨੂੰ ਪਹਿਲਾਂ ਪੁੱਛਦਾ ਵਾ ਵੀ ਆਪਣਾ ਉਹ ਫਲਾਨਾ ਰਿਸ਼ਤੇਦਾਰ, ਦਾਦਾ ਜੀ ਦਾਦਾ ਉਹ ਪਲੇਗ ਨਾਲ ਮਾਰਿਆ ਗਿਆ, ਫਲਾਨਾ ਪਲੇਗ ਨਾਲ, ਕਿਉਂਕਿ ਉਸ ਸਮਿਆਂ 'ਚ ਕਹਿੰਦੇ ਪਲੇਗ ਆਈ ਸੀ ਉੱਨੀ ਸੌ ਦਸ ਬਾਰਾਂ ਤੋਂ ਲੈ ਕੇ ਤੇ ਉੱਨੀ ਸੌ ਚੌਦਾਂ ਪੰਦਰਾਂ ਤੱਕ। ਤੇ ਕਰਤਾਰ ਸਿੰਘ ਸਰਾਭਾ ਆਪਣੇ ਦਾਦੇ ਨੂੰ ਕਹਿੰਦਾ ਵੀ ਉਹ ਪਲੇਗ ਨਾਲ ਮਾਰੇ ਗਏ, ਕੋਈ ਉਹਨਾਂ ਨੂੰ ਯਾਦ ਨਹੀਂ ਰੱਖਦਾ, ਤੇ ਮੈਂ ਤਾਂ ਦੇਸ਼ ਦੀ ਆਜ਼ਾਦੀ ਲਈ ਏਡਾ ਤਗੜਾ ਕਾਰਜ ਕਰਨ ਲੱਗਾ, ਤੁਸੀਂ ਮਨ ਕਾਹਤੋਂ ਹੌਲਾ ਕਰਦੇ ਜੋ। ਵੀ ਐਡੀ ਤਗੜੀ ਇਹ ਬੰਦੇ 'ਚ ਸਪਿਰਿਟ ਵੇਖੋ ਵੀ ਜੇਲ੍ਹ 'ਚ ਬੈਠਾ ਦੇਸ਼ ਦੀ ਆਜ਼ਾਦੀ ਦੇ ਲਈ ਤੇ ਆਪਣੇ ਦਾਦੇ ਨੂੰ ਕਿਸ ਤਰ੍ਹਾਂ ਅੱਗੋਂ ਹੱਲਾਸ਼ੇਰੀ ਦੇ ਰਿਹਾ ਵੀ ਗੱਲ ਹੀ ਕੋਈ ਨਹੀਂ ਦਾਦਾ ਜੀ, ਫਿਰ ਕੀ ਆ, ਵੀ ਐਡਾ ਤਗੜਾ ਯੋਧਾ ਜੁਝਾਰੂ। ਵੀ ਮੈਂ ਹੈਰਾਨ ਹੁੰਨਾ ਵੀ ਐਡਾ ਤਗੜਾ ਸੂਰਬੀਰ ਯੋਧਾ ਸਪਿਰਿਟ ਵਾਲਾ ਆਪਣੇ ਇਤਿਹਾਸ ਦੇਸ਼ ਦੀ ਆਜ਼ਾਦੀ ਲਈ ਕਿਹੜਾ ਹੋਇਆ ਹੋਰ। ਸਾਰਿਆਂ ਦੀ ਤਗੜੀ ਸ਼ਹਾਦਤ ਆ, ਪਰ ਇਹਦੇ ਨਾਲ ਮੁਕਾਬਲਾ ਕਰਨ ਵਾਲਾ ਨਹੀਂ ਮੈਨੂੰ ਲੱਗਦਾ ਕੋਈ ਵੀ ਹੋਇਆ, ਵੀ ਜਿਹਦੇ ਵਿੱਚ ਇਹ ਇਹ ਹਰੇਕ ਸ਼ਹਾ ਸ਼ਹੀਦ ਜਿਹੜੇ ਹੁੰਦੇ ਆ ਨਾ ਦੇਸ਼ ਤੋਂ, ਕੌਮ ਤੋਂ, ਉਹਨਾਂ ਉਹ ਸ਼ਹੀਦ ਇੱਕ ਦੂਜੇ ਨਾਲ ਨਹੀਂ ਰਲਦੇ। ਉਹਨਾਂ ਦਾ ਹਰੇਕ ਦਾ ਸ਼ਹਾਦਤ ਦਾ ਜਜ਼ਬੇ ਦਾ ਥੋੜ੍ਹਾ ਥੋੜ੍ਹਾ ਅੰਤਰ ਹੁੰਦਾ ਜ਼ਰੂਰ। ਇਹ ਪਤਾ ਨਹੀਂ ਜਾਂ ਕੁਦਰਤੀ ਤੌਰ 'ਤੇ ਹੁੰਦਾ ਵਾ ਜਾਂ ਕਿਸ ਤਰ੍ਹਾਂ ਹੁੰਦਾ ਵਾ, ਪਰ ਜਿਹੜੇ ਸਿੱਖੀ ਸਪਿਰਿਟ ਵਾਲੇ ਆ ਨਾ, ਜਿੰਨੇ ਮੈਂ ਇਤਿਹਾਸ 'ਚ ਪੜ੍ਹਦਾ, ਜਿਨ੍ਹਾਂ ਦੇ ਜਿਹੜੇ ਸਿੱਖ ਖਾਸ ਕਰਕੇ ਸ਼ਹੀਦੀ ਉਹਨਾਂ ਭਾਵੇਂ ਕੌਮ ਲਈ ਅਤੇ ਭਾਵੇਂ ਦੇਸ਼ ਦੇ ਲਈ, ਉਹਨਾਂ ਦਾ ਇੱਕ ਦੂਜੇ ਦੇ ਨਾਲ ਤਾਲਮੇਲ ਥੋੜ੍ਹਾ ਥੋੜ੍ਹਾ ਦਿਖਦਾ ਵਾ ਇਤਿਹਾਸ ਦੇ ਵਿੱਚ। ਪਤਾ ਨਹੀਂ ਉਹ ਜਾਂ ਤਾਂ ਇੱਕ ਸਿੱਖੀ ਸਪਿਰਿਟ ਕਰਕੇ ਵੀ ਸਿੱਖਾਂ ਦੇ ਉਹਨਾਂ ਨੂੰ ਸਿਖਾਇਆ ਹੀ ਇਸ ਤਰ੍ਹਾਂ ਗਿਆ ਵਾ। ਚਲੋ ਜੀ, ਉਹਨਾਂ ਨੂੰ ਜਿਸ ਤਰ੍ਹਾਂ ਕਰਤਾਰ ਸਿੰਘ ਸਰਾਭਾ ਜੀ 'ਤੇ ਮੁਕੱਦਮੇ ਚੱਲੇ, ਝੂਠੇ ਗਵਾਹ ਪੇਸ਼ ਕੀਤੇ ਗਏ, ਝੂਠੇ ਮੁਕੱਦਮੇ ਉਹਨਾਂ 'ਤੇ ਪੇਸ਼ ਕੀਤੇ ਗਏ ਵੀ ਇਹਨਾਂ ਨੇ ਅਮਰੀਕਾ ਜਾ ਕੇ ਆਹ ਕੀਤਾ, ਕੈਨੇਡਾ ਜਾ ਕੇ ਆਹ ਕੀਤਾ, ਕਿਸ ਤਰ੍ਹਾਂ ਹਥਿਆਰ ਕਿਸ ਤਰ੍ਹਾਂ ਕਿੱਦਾਂ ਹੋਇਆ। ਅਤੇ ਉਹਨਾਂ ਨੂੰ ਸ਼ਹਾਦਤ ਦੇਣ ਦੀ ਜਿਹੜੀ ਸਤੰਬਰ ਸੀ, ਤੇਈ ਸਤੰਬਰ ਨੂੰ ਐਲਾਨ ਲਾ- ਲਾਖ ਅਖੀਰਲਾ ਐਲਾਨ ਕਰ ਦਿੱਤਾ ਵੀ ਇਹਨਾਂ ਨੂੰ ਹੁਣ ਫਾਂਸੀ ਹੋਵੇਗੀ। ਅਤੇ ਚਲੋ ਉਹਨਾਂ ਨੇ ਫਾਂਸੀ ਦੀ ਸਜ਼ਾ ਸੁਣ ਕੇ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਡੋਲੇ ਨਹੀਂ, ਖੁਸ਼ੀ ਦੇ ਵਿੱਚ ਬੰਦੇ ਮਾਤਰਮ ਤੇ ਆਪਣਾ ਜੋ ਵੀ ਸਪਿਰਿਟ ਦੇ ਵਿੱਚ ਜੈਕਾਰੇ ਛੱਡੇ ਉਹਨਾਂ ਨੇ।
ਚੜ੍ਹਦੀ ਕਲਾ ਦੇ ਵਿੱਚ ਰਹੇ। ਤੇ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵਾਂ, ਜ਼ਿਆਦਾਤਰ ਇਤਿਹਾਸਕਾਰ ਉਹਨਾਂ ਨੂੰ ਜੋੜਦੇ ਆ ਕਾਮਰੇਡ ਦੇ ਨਾਲ। ਪੰਜਾਬ ਦੇ ਵਿੱਚ ਵੀ ਸੁਣਿਆ ਹੋਵੇਗਾ, ਕਹਿ ਦਿੰਦੇ ਨਹੀਂ ਜੀ ਉਹ ਮਾਰਕਸਵਾਦ ਦੇ ਜਿਹੜੇ ਧਾਰਨਾ 'ਤੇ ਚੱਲਦੇ ਸੀ, ਉਹ ਤਾਂ ਕਾਮਰੇਡ ਬੰਦੇ ਸੀ। ਨਹੀਂ ਨਹੀਂ ਨਹੀਂ, ਉਹ ਕੋਈ ਕਾਮਰੇਡ ਬੰਦੇ ਨਹੀਂ ਸੀ। ਇੱਕ ਉਹ ਸਿੱਖੀ ਸਪਿਰਿਟ ਲੈ ਕੇ ਸਿੱਖ ਬੰਦੇ ਸੀ। ਉਹਨਾਂ ਦੀ ਜਿਹੜੀ ਲਹਿਰ ਸੀ ਉਹਦੇ ਵਿੱਚ ਸਾਰਾ ਕੁਝ ਹੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਕੀਤਾ ਗਿਆ ਸੀ। ਭਾਵੇਂ ਉਹਦਾ ਨਾਂ ਗਦਰ, ਅਠਾਰਾਂ ਸੌ ਸਤਵੰਜਾ ਦਾ ਗਦਰ ਲਾਲਾ ਹਰਦਿਆਲ ਜਿਹੜਾ ਇੱਕ ਹਿੰਦੂ ਸੀ ਉਸ ਨੇ ਰੱਖਿਆ, ਤੇ ਜਿਹੜਾ ਉਹਨਾਂ ਦਾ ਸਥਾਨ ਸੀ ਉਹਦਾ ਵੀ ਹਿੰਦੂ ਨਾਂ ਰੱਖਿਆ ਗਿਆ। ਤੇ ਜਿਹੜੀ ਉਹਨਾਂ ਦਾ ਫਤਿਹ ਬੁਲਾਉਣ ਦਾ ਸੀ ਉਹ ਸੀ ਵੰਦੇ ਮਾਤਰਮ, ਉਹ ਵੀ ਲਾਲਾ ਹਰਦਿਆਲ ਜੀ ਨੇ ਰੱਖਿਆ। ਬਸ ਇਹ ਚੀਜ਼ ਆਪਾਂ ਨੂੰ ਤੱਤ ਮਿਲਦੇ ਆ ਵੀ ਹਿੰਦੂ ਨਾਲ ਜੋੜਨ ਦੇ, ਪਰ ਉਹਨਾਂ ਦੇ ਵਿੱਚ ਸਿੱਖੀ ਸਪਿਰਿਟ ਸੀ, ਉਹ ਬਚਪਨ ਤੋਂ ਹੀ ਆਈ ਸੀ। ਫਿਰ ਉਹਦੇ ਸਕੂਲਾਂ ਕਾਲਜਾਂ ਦੇ ਵਿੱਚੋਂ, ਉਸ ਦਾ ਪਰਿਵਾਰਿਕ ਮਾਹੌਲ, ਬਾਹਰ ਵਿਦੇਸ਼ਾਂ 'ਚ ਗੁਰਦੁਆਰਿਆਂ ਦੇ ਵਿੱਚੋਂ, ਉਹਦੇ ਚਾਰ ਚੁਫੇਰੇ ਦੇਖ ਲਓ ਸਿੱਖੀ ਦਾ ਹੀ ਇੱਕ ਬੂਟਾ ਦਾਇਰਾ ਲੱਗਾ ਹੋਇਆ ਸੀ। ਉਸਨੇ ਜੋ ਵੀ ਕੀਤਾ ਉਹ ਸਿੱਖੀ ਸਪਿਰਿਟ ਦੇ ਅੰਡਰ ਰਹਿ ਕੇ ਕੀਤਾ। ਇੱਕ ਉਹ ਸਿੱਖ ਸ਼ਹੀਦ ਸੀ ਕਰਤਾਰ ਸਿੰਘ ਸਰਾਭਾ ਜੀ। ਤੇ ਚਲੋ ਜੀ, ਉਹਨਾਂ ਨੂੰ ਜਦੋਂ ਸਜ਼ਾ ਸੁਣਾ ਦਿੱਤੀ ਗਈ, ਚੌਦਾਂ ਨਵੰਬਰ ਉੱਨੀ ਸੌ ਚੌਦਾਂ ਨੂੰ ਉਹ ਕਾਲਾ ਦਿਨ ਆਇਆ, ਜਦੋਂ ਇਹਨਾਂ ਨੂੰ ਸਵੇਰੇ ਇਸ਼ਨਾਨ ਕਰਵਾ ਕੇ ਤੇ ਇਹਨਾਂ ਤਿੰਨਾਂ ਸਾਥੀਆਂ ਨੂੰ ਫਾਂਸੀ ਦਿੱਤੀ ਗਈ ਤੇ ਆਪਣੇ ਦੇਸ਼ ਦੀ ਆਜ਼ਾਦੀ ਲਈ ਹੱਸ ਹੱਸ ਜਾਨਾਂ ਵਾਰ ਗਏ ਕਰਤਾਰ ਸਿੰਘ ਸਰਾਭਾ ਜੀ। ਤੇ ਇੱਕ ਆਉਣ ਵਾਲੇ ਚੰਗੇ ਭਵਿੱਖ ਦੀ ਉਹ ਨੀਂਹ ਰੱਖ ਗਏ ਤੇ ਆਪਣਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਇਤਿਹਾਸ ਦੇ ਵਿੱਚ ਲਿਖ ਗਏ ਵੀ ਆਉਣ ਵਾਲੇ ਬੱਚੇ ਬੱਚੇ ਨੂੰ ਮੇਰਾ ਇਤਿਹਾਸ, ਮੇਰੇ ਕਾਰਨਾਮੇ ਪਤਾ ਹੋਣ ਜਾਂ ਨਾ ਹੋਣ, ਪਰ ਇੰਨਾ ਪਤਾ ਹੋਊ ਕਿ ਕੋਈ ਕਰਤਾਰ ਸਿੰਘ ਸਰਾਭਾ ਸ਼ਹੀਦ ਸਿੱਖਾਂ ਦੇਸ਼ ਦੀ ਆਜ਼ਾਦੀ ਹਿੰਦੁਸਤਾਨ ਦੇ ਲਈ ਹੋਇਆ ਸੀ। ਬੜੀ ਤਗੜੀ ਸ਼ਹਾਦਤ ਏ। ਉਸ 'ਤੇ ਵੀਡੀਓ ਬਣਾਉਣ ਦਾ ਮੇਰਾ ਫਰਜ਼ ਬਣਦਾ ਸੀ, ਤੁਹਾਡਾ ਸੁਣਨ ਦਾ ਫਰਜ਼ ਬਣਦਾ ਵਾ। ਲਾਈਕ ਕਰਨਾ, ਪਸੰਦ ਕਰਨਾ ਉਹ ਬਾਅਦ ਦੀ ਗੱਲ ਹੈ, ਪਰ ਇਹ ਵੀਡੀਓ ਨਾਲ ਇਹ ਦੱਸ ਸਕਦੇ ਕਿ ਜਿਹੜੇ ਸਾਡੇ ਨੌਜਵਾਨ ਜਿਸ ਤਰ੍ਹਾਂ ਅਸੀਂ ਆ, ਅਸੀਂ ਆਪਣੇ ਇਤਿਹਾਸ ਨੂੰ ਵਿਸਾਰਿਆ ਨਹੀਂ ਆ। ਕੋਈ ਇਹ ਨਾ ਸੋਚੇ ਕੋਈ ਜਿਹੜੇ ਹੋਰ ਬੰਦੇ ਆ ਹੋਰ ਧਰਮਾਂ ਦੇ ਜਾਂ ਹੋਰ ਵੀ ਯਾਰ ਇਹਨਾਂ ਨੂੰ ਕੀ ਸਿੱਖੀ ਇਤਿਹਾਸ ਦਾ, ਨੱਬੇ ਪਰਸੈਂਟ ਸਾਨੂੰ ਪਤਾ ਹੀ ਆ। ਅੱਜ ਕੱਲ੍ਹ ਦੇ ਨੌਜਵਾਨ ਬਹੁਤ ਇਤਿਹਾਸ ਪੜ੍ਹਦੇ, ਬੜੀ ਖੁਸ਼ੀ ਹੁੰਦੀ। ਮੈਂ ਆਪ ਜਿੱਦਾਂ ਇਤਿਹਾਸ ਦਾ ਹਿਸਟਰੀ ਸਟੂਡੈਂਟ ਰਿਹਾ ਖਾਲਸਾ ਕਾਲਜ ਅੰਮ੍ਰਿਤਸਰ ਤੋਂ, ਤੇ ਇਸ ਲਈ ਜਿਹੜੀ ਇੱਕ ਇਤਿਹਾਸ ਜ਼ਰੂਰ ਪੜ੍ਹਨਾ ਚਾਹੀਦਾ ਵਾ। ਤੇ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦ ਹੋਣ ਤੋਂ ਬਾਅਦ 'ਚ ਚਲੋ ਉਹਨਾਂ ਦੇ ਜੋ ਸੁਪਨੇ ਸੀ ਸਾਰਾ ਕੁਝ ਸੀ। ਤੇ ਲਾਸਟ ਦੇ ਵਿੱਚ ਆਪਾਂ ਵੀਡੀਓ ਨੂੰ ਸਮਾਪਤ ਕਰਨ ਤੋਂ ਪਹਿਲਾਂ ਇੱਕ ਉਹਨਾਂ ਵੱਲੋਂ ਜਿਹੜੀ ਕਵਿਤਾ ਸੀ ਉਹਨਾਂ ਦੇ ਸਾਥੀ ਸੰਤੋਖ ਸਿੰਘ ਨੇ ਲਿਖੀ, ਪਰ ਉਹਨਾਂ ਦਾ ਜਿਹੜਾ ਸੰਦੇਸ਼ ਸੀ ਬਹੁਤ ਮਕਬੂਲ ਹੋਈ ਸੀ ਉਹ ਕਵਿਤਾ। ਤੇ ਮੈਂ ਉਹ ਬੁੱਕ ਨੂੰ ਪੜ੍ਹੂੰਗਾ ਜਿਹੜੇ ਬੁੱਕ ਦੇ ਵਿੱਚ ਲਿਖੀ ਆ, ਤੇ ਇਹ ਤੁਹਾਨੂੰ ਮੈਂ ਜ਼ਰੂਰ ਸੁਣਾਊਂਗਾ ਕਿਉਂਕਿ ਮੈਨੂੰ ਆਪ ਬੜੀ ਵਧੀਆ ਲੱਗੀ ਸੀ। ਭਾਣੇ ਵਿੱਚ ਕਰਤਾਰ ਕਰਤਾਰ ਚੱਲਿਆ, ਮੇਰੇ ਪਿਆਰਿਓ ਫਿਕਰ ਨਾ ਮੂਲ ਕਰਨਾ, ਵਿਦਾ ਬਖਸ਼ਣੀ ਖੁਸ਼ੀ ਦੇ ਨਾਲ ਮੈਨੂੰ, ਪਿੱਛੋਂ ਰੱਖਣਾ ਤੁਸਾਂ ਨੇ ਕੰਮ ਯਾਰੀ, ਇਹੋ ਪਾਉਣਾ ਪਿਆ ਸਵਾਲ ਮੈਨੂੰ। ਉਹ ਕੈਸੀ ਘੜੀ ਸੁਲੱਖਣੀ ਜੰਮਿਆ ਮੈਂ, ਸੇਵਾ ਦੇਸ਼ ਦੀ ਦਾ ਆਇਆ ਖਿਆਲ ਮੈਨੂੰ, ਧੰਨ ਭਾਗ ਮੇਰੇ ਇਸੇ ਨੇਕ ਕੰਮੋਂ, ਕੋਈ ਮੂਲ ਨਾ ਸਕਿਆ ਟਾਲ ਮੈਨੂੰ। ਐਪਰ ਬਹੁਤ ਥੋੜ੍ਹੀ ਸੇਵਾ ਹੋਈ ਮੈਥੋਂ, ਐਪਰ ਬਹੁਤ ਥੋੜ੍ਹੀ ਸੇਵਾ ਹੋਈ ਮੈਥੋਂ, ਲਿਆ ਪਕੜ ਫਰੰਗ ਦੇ ਜਾਲ ਮੈਨੂੰ। ਹੋਇਆ ਸਾਬਤੀ ਦੇ ਨਾਲ ਸਿਦਕ ਪੂਰਾ, ਐਸੀ ਬਾਤ ਦੀ ਖੁਸ਼ੀ ਕਮਾਲ ਮੈਨੂੰ। ਨਾਲ ਖੁਸ਼ੀ ਦੇ ਗੁਰਾਂ ਨੇ ਪੁੱਤ ਵਾਰੇ, ਨਾਲ ਖੁਸ਼ੀ ਦੇ ਗੁਰਾਂ ਨੇ ਪੁੱਤ ਵਾਰੇ, ਦਿਸੇ ਚਮਕਦੀ ਨੇਕ ਮਿਸਾਲ ਮੈਨੂੰ। ਕੂੜਾ ਜਿਸਮ ਫਾਨੀ ਹੋਸੀ ਅੰਤ ਫਾਨੀ, ਕੋਈ ਪਿਆਰ ਨਾ ਇਸ ਦੇ ਨਾਲ ਮੈਨੂੰ। ਮੈਂ ਹਾਂ ਆਤਮਾ ਸਦਾ ਅਕਾਲ ਮੂਰਤ, ਪਕੜ ਸਕਦਾ ਕਦੇ ਨਾ ਕਾਲ ਮੈਨੂੰ। ਫਾਂਸੀ ਤੀਰ ਤਲਵਾਰ ਬੰਦੂਕ ਬਰਛੀ, ਕੱਟ ਸਕਣ ਨਾ ਰਤੀ ਰਵਾਲ ਮੈਨੂੰ। ਨਾਲ ਖੁਸ਼ੀ ਦੇ ਹੁਕਮ ਬਜਾਇਆ ਏ, ਦਿੱਤਾ ਆਪ ਜੋ ਪੁਰਖ ਅਕਾਲ ਮੈਨੂੰ। ਭਾਣੇ ਵਿੱਚ ਕਰਤਾਰ ਕਰਤਾਰ ਚੱਲਿਆ, ਤੁਸੀਂ ਰੱਖਣਾ ਯਾਦ ਹੋ ਦਿਆਲ ਮੈਨੂੰ। ਇਹ ਕਿਤਾਬ ਹੈ ਜੀ ਤੂਫਾਨਾਂ ਦਾ ਸ਼ਾਹ ਸਵਾਰ ਸ਼ਹੀਦ ਕਰਤਾਰ ਸਿੰਘ ਸਰਾਭਾ ਅਜਮੇਰ ਸਿੰਘ ਜੀ ਵੱਲੋਂ ਲਿਖੀ ਗਈ। ਇਸ ਨੂੰ ਖਰੀਦ ਕੇ ਮਾਰਕੀਟ 'ਚ ਜ਼ਰੂਰ ਪੜ੍ਹਿਓ ਤੇ ਆਪਣੇ ਉਸ ਸ਼ਹੀਦ ਨੂੰ ਬਹੁਤ ਕੋਟ-ਕੋਟ ਪ੍ਰਣਾਮ ਕਰਦਾ ਵਾਂ ਤੇ ਸਿਰ ਝੁਕਦਾ ਇਹੋ ਜਿਹੇ ਸ਼ਹੀਦਾਂ ਨੂੰ ਪੜ੍ਹ ਕੇ ਸੁਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।